ਪੰਜਾਬ ਦੇ ਅੰਦਰ ਮਿਊਸਪਲ ਚੋਣਾਂ ਦੇ ਜੋ ਕਾਰਪੋਰੇਸ਼ਨ ਦੀਆਂ ਚੋਣਾਂ ਹੋ ਰਹੀਆਂ ਉਸ ਦੇ ਅੰਦਰ ਜੋ ਗੁੰਡਾਗਰਦੀ ਸਰਕਾਰੀ ਗੁੰਡਾਗਰਦੀ ਦੇਖਣ ਨੂੰ ਮਿਲੀ ਹੈ ਮੈਂ ਸਮਝਦਾ ਬੜੀ ਮੰਦ ਭਾਗੀ ਗੱਲ ਹੈ ਇਹ ਲੋਕਤੰਤਰ ਦਾ ਕਹਾਣ ਔਰ ਇਹ ਜਿਹੜੀ ਸੰਵਿਧਾਨ ਦੀਆਂ ਗੱਲਾਂ ਕਰਦੇ ਨੇ ਔਰ ਜਿਹੜੇ ਲੋਕ ਕਾਨੂੰਨ ਨੂੰ ਬਚਾਉਣ ਦੀ ਗੱਲ ਕਰਦੇ ਆ ਉਹੀ ਸਾਰਾ ਕੁਝ ਕਰ ਰਹੇ ਹੈ ਪੰਜਾਬ ਚ ਆਮ ਆਦਮੀ ਪਾਰਟੀ ਦੇ ਗੁੰਡੇ ਔਰ ਪੁਲਿਸ ਤੋਂ ਪ੍ਰਸ਼ਾਸਨ ਤੋਂ ਗੁੰਡਾਗਰਦੀ ਦਾ ਕੰਮ ਲਿਆ ਜਾ ਰਿਹਾ ਸਾਡੇ ਲੋਕਾਂ ਦੇ ਕੈਂਡੀਡੇਟਸ ਦੇ ਪਟਿਆਲਾ ਦੇ ਅੰਦਰ ਮੈਂ ਸੀਗਾ ਉੱਥੇ ਵੀ ਪੇਪਰ ਨਹੀਂ ਲਿਆ ਜਾ ਰਿਹਾ ਔਰ ਅੱਜ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਐਂਟਰ ਨਹੀਂ ਕਰਨ ਦਿੱਤਾ ਗਿਆ ਕੱਲ ਅਸੀਂ ਐਂਟਰ ਕਰ ਗਏ ਸੀ ਤਾਂ ਇਹਨਾਂ ਦੀ ਗੁੰਡਾਗਰਦੀ ਦਾ ਲੰਗਾ ਲਾਚ ਅਸੀਂ ਦੇਖਿਆ ਔਰ ਸਾਡੇ ਕੈਂਡੀਡੇਟਸ ਨੂੰ ਮਾਰਕਟਾਈ ਕੀਤੀ ਜਾ ਰਹੀ ਹੈ ਅਜ ਨikhil ਸਾਡਾ ਜੁਵਾ ਮੋਰਚਾ ਪ੍ਰਧਾਨ ਨੋਮੀਨੇਸ਼ਨ ਫਾਈਲ ਕਰਨ ਜਾ ਰਿਹਾ ਸੀ ਉਹਦੀ ਗੱਡੀ ਦਾ ਨੰਬਰ ਵੀ ਹੈ ਕਾਰ ਸਮੇਤ ਹੀ ਉਹਨੂੰ ਕਿਡਨਾਪ ਕਰ ਲਿਆ ਪੁਲਿਸ ਨੇ ਉਸ 'ਚ ਬਹੁਤ ਸਹਿਯੋਗ ਕੀਤਾ ਉਹਦੀ ਮਾਰਕਟਾਈ ਪੁਲਿਸ ਨੇ ਕੀਤੀ ਹੈ ਇਸੇ ਤਰ੍ਹਾਂ ਕਨੌਰ ਦੇ ਅੰਦਰ ਕੱਲ ਸੀ ਸਾਡਾ ਇੱਕ ਵਰਕਰ ਜਿਹੜਾ ਬਹੁਤ ਹੀ شریف ਔਰ ਸਮਾਜ ਦੇ ਸਾਰੇ ਲੋਕ ਈਵਨ ਕਾਂਗਰਸ ਦੇ ਜਿਹੜੇ ਐਮਐਲਏ ਆ ਉਹ ਉਥੋਂ ਦੇ ਐਕਸ ਐਮਐਲਏ ਮਦਨ ਲਾਲ ਜਨਾਲਪੁਰ ਜੀ ਔਰ ਲਾਛਲੂ ਜੀ ਐਸਜੀਪੀਸੀ ਮੈਂਬਰ ਗੜੀ ਸਾਹਿਬ ਐਜੀਪੀਸੀ ਮੈਂਬਰ ਸਾਰੇ ਉੱਥੇ ਪਹੁੰਚ ਰਹੇ ਸੀ ਤੇ ਧਰਨੇ 'ਚ ਬੈਠੇ ਸਾਰਿਆਂ ਨੇ ਸਹਿਯੋਗ ਦਿੱਤਾ ਔਰ ਸਾਰੇ ਇਹਨਾਂ ਦੀ ਗੁੰਡਾਗਰਦੀ ਦੇ ਖਿਲਾਫ ਲਾਮਬੰਦ ਹੋ ਰਹੇ ਆ ਸਮਾਜ ਲਾਮਬੰਦ ਹੋ ਰਿਹਾ ਔਰ ਮੈਂ ਸਮਝਦਾ ਕਿ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਆ ਲੋਕਤੰਤਰ ਨੂੰ ਬਚਾਉਣ ਦੀ ਜ਼ਰੂਰਤ ਆ ਹੁਣ ਤੇ ਸਿੱਧੀ ਗੁੰਡਾਗਰਦੀ ਤੇ ਉਤਰਿਆ ਇਹਨਾਂ ਦੇ ਐਮਐਲਏ ਗੁੰਡਾਗਰਦੀ ਕਰ ਰਹੇ ਆ ਹੁਣੇ ਫੇਰ ਮੈਂ ਕਨੌਰ ਹਾਂ ਤੇ ਸਾਡੇ ਵਰਕਰ ਤੇ ਕਨੌਰ 'ਚ ਵੀ ਹਮਲਾ ਕੀਤਾ ਗਿਆ ਜਦੋਂ ਨਾਮਿਨੇਸ਼ਨ ਫਾਈਲ ਕਰਨ ਗਿਆ ਔਰ ਬਾਕੀ ਲੋਕ ਇੱਕ ਜਗ੍ਹਾ ਬੈਠੇ ਨੇ ਔਰ ਪੁਲਿਸ ਵੀ ਪ੍ਰੋਟੈਕਸ਼ਨ ਦੇਣ ਦੀ ਗੱਲ ਨਹੀਂ ਕਰ ਰਹੀ ਔਰ ਉੱਥੇ ਉਹਨਾਂ ਦੀਆਂ ਲੱਤਾਂ ਤੋੜਨ ਤੇ ਮਾਰਕੁਟਾਈ ਦੀ ਗੱਲ ਅਸੀਂ ਜਾਵਾਂਗੇ ਜ਼ਰੂਰ ਜੋ ਹੋਏਗਾ ਉਹ ਫਿਰ ਦੇਖਾਂਗੇ ਮੈਂ ਸਮਝਦਾ ਇਹ ਗੁੰਡਾਗਰਦੀ ਦੀ ਨਿੰਦਾ ਹੋਣੀ ਚਾਹੀਦੀ ਹੈ ਪੂਰੇ ਪੰਜਾਬ ਵਿੱਚ